ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ। ਅੱਜ ਤੁਹਾਨੂੰ ਐਸੀਆਂ ਭੈਣਾਂ ਨੂੰ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਸ਼ਹਿਦ ਨੂੰ ਹੀ ਇੱਕ ਬ੍ਰਾਂਡ ਬਣਾਤਾ, ਤੇ ਉਹ ਬ੍ਰਾਂਡ ਵੀ ਕੀ ਹੈ? ਕੌਰ ਹਨੀ।
ਹਾਂਜੀ।
ਹਨਾ ਜੀ? ਤੇ ਅੱਜ ਕੌਰ ਹਨੀ ਬ੍ਰਾਂਡ ਵਾਲਿਆਂ ਦੇ ਕੋਲੇ ਖੜੇ ਹਾਂ ਅਸੀਂ, ਤੇ ਇਹਨਾਂ ਤੋਂ ਹਨੀ ਦੀ, ਸ਼ਹਿਦ ਦੀ ਸਾਰੀ ਜਾਣਕਾਰੀ ਲਵਾਂਗੇ। ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਹਨੀ ਵੀ ਬਹੁਤ ਸਾਰੇ ਟੇਸਟਾਂ ਦਾ ਹੁੰਦਾ। ਇਹ ਤੁਹਾਨੂੰ ਵੀ ਪਤਾ ਲੱਗਣਾ ਹੌਲੀ ਹੌਲੀ ਜਦੋਂ ਤੁਸੀਂ ਵੀਡੀਓ ਦੇਖੋਗੇ। ਤੇ ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਕਿਵੇਂ ਆਇਆ ਦਿਮਾਗ 'ਚ ਵੀ ਕੌਰ ਹਨੀ ਹੋਵੇ ਬ੍ਰਾਂਡ ਦਾ ਨਾਮ?
ਅਸਲ ਵਿੱਚ ਜੀ ਸਾਡੀ ਸੁਸਾਇਟੀ ਬਣੀ ਹੋਈ ਹੈ ਇੱਕ ਜੀਵਿਕਾ ਦੀ ਕੋਆਪਰੇਟਿਵ ਸੁਸਾਇਟੀ, ਪੂਰੀ ਹਨੀ ਦੀ ਸੁਸਾਇਟੀ ਆ।
ਹਾਂਜੀ।
ਉਹਦੇ ਵਿੱਚ ਜਿੰਨੇ ਵੀ ਮੈਂਬਰ ਅਸੀਂ ਸਾਰੇ ਲੇਡੀਜ਼ ਹੀ ਹੈਗੇ ਆ। ਤੇ ਫਿਰ ਉਸੇ ਟਾਈਮ ਉਹਦਾ ਅਲੱਗ ਤੋਂ ਅਸੀਂ ਬ੍ਰਾਂਡ ਨੇਮ ਰੱਖਣਾ ਸੀਗਾ। ਦਿਮਾਗ 'ਚ ਆਇਆ ਕਿ ਲੇਡੀਜ਼ ਦਾ ਤੇ ਕੌਰ ਨੂੰ ਕਿਉਂ ਨਾ ਪ੍ਰਮੋਟ ਕੀਤਾ ਜਾਵੇ। ਫਿਰ ਉਹਦੇ ਹਿਸਾਬ ਨਾਲ ਅਸੀਂ ਕੌਰ ਹਨੀ ਰੱਖਿਆ ਜੀ ਨਾਮ।
ਤੇ ਇਹਦੇ ਵਿੱਚ ਕੀ ਕੀ ਆਉਂਦਾ ਤੁਹਾਡੇ?
ਇਹਦੇ ਵਿੱਚ ਸੁਸਾਇਟੀ ਵਿੱਚ ਅਸੀਂ ਸਾਰੇ ਹੀ ਪ੍ਰੋਡਕਟ ਰੱਖ ਸਕਦੇ ਹਾਂ ਹਨੀ ਦੇ ਜਿੰਨੇ। ਮੇਨਲੀ ਤਾਂ ਹਨੀ ਦੀ ਸੁਸਾਇਟੀ ਦਾ ਹਨੀ ਦੇ ਪ੍ਰੋਡਕਟ ਤਾਂ ਹੈਗੇ ਹੀ ਹੈਗੇ ਨੇ, ਅਲੱਗ-ਅਲੱਗ ਟਾਈਪ ਦਾ, ਅਲੱਗ-ਅਲੱਗ ਫਲੋਰਲ ਹਨੀ ਆ, ਜਿੰਨੇ ਵੀ ਆਪਣੇ ਮਤਲਬ ਲੀਚੀ ਦਾ ਹੋ ਗਿਆ, ਬੇਰੀ ਦਾ ਹੋ ਗਿਆ, ਟਾਹਲੀ ਦਾ ਹੋ ਗਿਆ, ਮਸਟਰਡ ਹਨੀ ਹੋ ਗਿਆ, ਮਤਲਬ ਸਰੋਂ ਦਾ ਸ਼ਹਿਦ ਹੋ ਗਿਆ, ਤੇ ਇਸ ਤੋਂ ਇਲਾਵਾ ਜਮੈਣ, ਸੌਂਫ, ਸਾਰੇ ਅਲੱਗ-ਅਲੱਗ ਤਰ੍ਹਾਂ ਮਲਟੀ ਫਲੋਰਲ ਹਨੀ ਹੋ ਗਿਆ, ਕਰੀਮ ਹਨੀ ਹੋ ਗਿਆ, ਲਸਣ ਵਾਲਾ ਸ਼ਹਿਦ ਲੈ ਕੇ ਆਉਂਦੇ ਆ। ਫਿਰ ਇਸ ਤੋਂ ਬਾਅਦ ਅਸੀਂ ਜਿੰਨਾ ਵਿੱਚ ਅਲੱਗ ਪਾਊਡਰ ਵੀ ਆਉਂਦੇ ਆ, ਮੋਰਿੰਗਾ ਪਾਊਡਰ ਹੋ ਗਿਆ, ਸੋਪ ਵਗੈਰਾ, ਬਹੁਤ ਕਾਫੀ ਪ੍ਰੋਡਕਟ ਹੈਗੇ ਆ ਜਿਹੜੇ ਅਸੀਂ ਲੈ ਕੇ ਇਹਦੇ ਵਿੱਚ ਆਉਂਦੇ ਆ ਕੌਰ ਹਨੀ ਦੇ ਨਾਮ ਤੇ। ਹਾਂਜੀ।
ਤੇ ਮੈਨੂੰ ਤਾਂ ਅੱਜ ਇੰਨਾ, ਪਹਿਲਾਂ ਤਾਂ ਮੈਨੂੰ ਤਾਂ ਇਕੱਲਾ ਐਂ ਲੱਗਦਾ ਸੀ ਵੀ ਸ਼ਹਿਦ ਸ਼ਹਿਦ ਹੀ ਹੁੰਦਾ ਹੈ, ਅੱਜ ਪਤਾ ਲੱਗਿਆ। ਤੇ ਇਹਨਾਂ ਦੀ ਖਾਸੀਅਤ ਕੀ ਹੁੰਦੀ ਹੈ? ਕਿਵੇਂ ਡਿਫਰੈਂਸ਼ੀਏਟ ਕਰ ਸਕਦੇ ਹਾਂ ਅਸੀਂ ਵੀ ਇਹ ਟਾਹਲੀ ਦਾ ਸ਼ਹਿਦ ਹੈ, ਇਹ ਬੇਰੀ ਦਾ ਸ਼ਹਿਦ ਹੈ, ਇਹ ਸੌਂਫ ਦਾ ਸ਼ਹਿਦ ਹੈ?
ਅਸਲ ਵਿੱਚ ਜੀ ਅਸੀਂ ਜਿਵੇਂ ਹੁਣ ਸਾਡੇ ਹੁਣ ਜਿਵੇਂ ਮੌਸਮ ਚੱਲ ਰਿਹਾ, ਹੁਣ ਆਪਣਾ ਸਰੋਂ ਦਾ ਮੌਸਮ ਲੰਘ ਕੇ ਗਿਆ ਗਾ, ਤੇ ਅੱਗੇ ਤੁਹਾਨੂੰ ਪਤਾ ਸਫੈਦਾ ਤੇ ਟਾਹਲੀ ਚੱਲ ਰਿਹਾ ਇਸ ਟਾਈਮ ਤੇ।
ਹਾਂਜੀ।
ਤੇ ਜਦੋਂ ਅਸੀਂ ਸਰੋਂ ਦੇ ਫੁੱਲਾਂ ਦੇ ਉੱਪਰ ਹੀ ਬਾਕਸ ਰੱਖੇ ਸੀ ਤਾਂ ਸਾਡੇ ਕੋਲੇ ਸਰੋਂ ਦਾ ਸ਼ਹਿਦ ਹੀ ਆਇਆ ਸੀ, ਤੇ ਉਹ ਅਸੀਂ ਅਲੱਗ ਤੋਂ ਉਸੇ ਤਰ੍ਹਾਂ ਹੀ ਰੱਖਦੇ ਹਾਂ, ਸਰੋਂ ਦਾ ਸ਼ਹਿਦ ਹੁੰਦਾ। ਉਸ ਤੋਂ ਬਾਅਦ ਫਿਰ ਜਦੋਂ ਸਰੋਂ ਦਾ ਸੀਜ਼ਨ ਖਤਮ ਹੋ ਗਿਆ, ਹੁਣ ਟਾਹਲੀ ਤੇ ਬੇਰੀ ਜ਼ਿਆਦਾ ਸਫੈਦੇ ਦਾ ਸੀਜ਼ਨ ਚੱਲ ਰਿਹਾ, ਟਾਹਲੀ ਦਾ ਸਫੈਦਾ ਚੱਲ ਰਿਹਾ ਹੈਗਾ, ਤਾਂ ਹੁਣ ਆਪਣਾ ਜਿਹੜਾ ਸ਼ਹਿਦ ਆਊਗਾ ਸਫੈਦੇ ਤੇ ਟਾਹਲੀ ਦਾ ਹੀ ਆਊਗਾ ਜੀ। ਤੇ ਉਸ ਤੋਂ ਬਾਅਦ ਫਿਰ ਅਪ੍ਰੈਲ ਸਟਾਰਟ ਹੋ ਜਾਂਦਾ ਸੀ, 1 ਤੋਂ 10 ਅਪ੍ਰੈਲ ਤੱਕ ਆਪਾਂ ਕਹਿ ਸਕਦੇ ਹਾਂ ਲੀਚੀ ਦਾ ਸ਼ਹਿਦ ਆਊਗਾ। ਹੁਣ ਇਸ ਟਾਈਮ ਤੇ ਸਾਡੇ ਜਿਹੜੇ ਬਾਕਸ ਨੇ, ਮਤਲਬ ਹਨੀ ਕਲੋਨੀਜ਼ ਨੇ, ਉਹ ਸਾਡੇ ਪਠਾਨਕੋਟ ਪਈਆਂ ਜੀ। ਪਠਾਨਕੋਟ ਸਾਨੂੰ ਸ਼ਹਿਦ ਜੋ ਮਿਲੇਗਾ, ਲੀਚੀ ਦਾ ਸ਼ਹਿਦ ਮਿਲੇਗਾ, ਤੇ ਉਹ ਅਸੀਂ ਅਲੱਗ ਤੋਂ ਲੀਚੀ ਦਾ ਸ਼ਹਿਦ ਫਿਰ ਪੈਕ ਕਰਾਂਗੇ ਜੀ। ਤੇ ਇੱਕ ਗੱਲ ਤੁਸੀਂ ਕਰੀਏ ਟੇਸਟ ਵਾਈਜ਼ ਜੀ, ਜਿਹੜਾ ਇਨਸਾਨ ਰੈਗੂਲਰ ਹਨੀ ਖਾਂਦਾ, ਈਵਨ ਕਿ ਜਿਵੇਂ ਕਰੋਨਾ ਦਾ ਟਾਈਮ ਆਇਆ ਸੀ, ਕਰੋਨਾ ਵਿੱਚ ਵੀ ਜਿਹੜੇ ਲੋਕਾਂ ਨੇ ਸ਼ਹਿਦ ਦੀ ਡੇਲੀ ਮਤਲਬ ਯੂਜ਼ ਕਰਦੇ ਰਹੇ, ਉਹਨਾਂ ਨੂੰ ਕਰੋਨਾ ਤੋਂ ਬਹੁਤ ਜ਼ਿਆਦਾ ਰਾਹਤ ਮਿਲੀ ਆ। ਮਤਲਬ ਕਰੋਨਾ ਤੱਕ ਵੀ ਠੀਕ ਹੋਇਆ। ਸ਼ਹਿਦ ਵਿੱਚ ਇੰਨੇ ਕੁ ਗੁਣ ਹੁੰਦੇ ਆ। ਹੁਣ ਆਪਣੇ ਲੋਕ ਕੀ ਕਰਦੇ ਆ, ਸ਼ਹਿਦ ਨੂੰ ਉਦੋਂ ਖਾਂਦੇ ਆ ਜਦੋਂ ਖੰਘ ਜ਼ੁਕਾਮ ਹੋ ਜਾਂਦਾ ਜੀ। ਪਰ ਹਨੀ ਇਹੋ ਜਿਹੀ ਚੀਜ਼ ਆ, ਡੇਲੀ ਖਾਓ, ਜਿੰਨੇ ਆਪਾਂ ਨੂੰ ਬਾਹਰੋਂ ਮਤਲਬ ਕਿ ਮਿਨਰਲ ਵਿਟਾਮਿਨ ਮਿਲਣੇ ਆ, ਉਹ ਆਪਾਂ ਨੂੰ ਹਨੀ 'ਚ ਸਾਰਾ ਕੁਝ ਮਿਲ ਜਾਂਦਾ। ਇਹਦਾ ਇੱਕ ਮੇਨ ਰੀਜ਼ਨ ਇਹ ਆ ਕਿ ਜਿਹੜਾ ਸ਼ਹਿਦ ਆ, ਡਾਇਰੈਕਟ ਆਪਣੇ ਖੂਨ ਵਿੱਚ ਮਿਲ ਕੇ ਆਪਾਂ ਨੂੰ ਬੈਨੀਫਿਟ ਦਿੰਦਾ ਏ। ਉਹ ਕਿਉਂ? ਕਿਉਂਕਿ ਜਿਹੜਾ ਹਨੀ ਆ, ਇੱਕ ਸ਼ਹਿਦ ਆ, ਉਹ ਮੱਖੀ ਦਾ ਪਚਿਆ ਹੋਇਆ ਭੋਜਨ ਆ। ਮਤਲਬ ਮੱਖੀ ਉਹਨੂੰ ਪੂਰਾ ਤਿਆਰ ਕਰਕੇ, ਉਹਨੂੰ ਪਚਾ ਕੇ, ਜਿੰਨਾ ਉਹਦੇ ਵਿੱਚ ਵਿਟਾਮਿਨ ਮਿਨਰਲਸ ਚਾਹੀਦੇ ਆ, ਉਹ ਆਪਾਂ ਨੂੰ ਮਤਲਬ ਪੂਰਾ ਤਿਆਰ ਕਰਕੇ ਦਿੰਦੀ ਆ। ਇਸ ਤਰ੍ਹਾਂ ਜਦੋਂ ਆਪਾਂ ਹਨੀ ਨੂੰ ਲੈਂਦੇ ਆ ਤਾਂ ਆਪਣੀ ਬਾਡੀ ਨੂੰ ਦੁਬਾਰਾ ਤੋਂ ਕੋਸ਼ਿਸ਼ ਨਹੀਂ ਕਰਨੀ ਪੈਂਦੀ ਕਿ ਉਹਦੇ ਵਿੱਚੋਂ ਵਧੀਆ ਪ੍ਰੋਡਕਟ ਕੱਢੇ ਤੇ ਵੇਸਟੇਜ ਨੂੰ ਬਾਹਰ ਕੱਢੇ, ਕਿਉਂਕਿ ਪੂਰਾ ਹੀ ਉਹਦਾ ਪਹਿਲਾਂ ਹੀ ਉਹ ਪੂਰਾ ਤਿਆਰ ਕੀਤਾ ਹੁੰਦਾ ਤੇ ਉਹ ਡਾਇਰੈਕਟ ਆਪਣੇ ਖੂਨ ਵਿੱਚ ਮਿਕਸ ਹੋ ਕੇ ਆਪਾਂ ਨੂੰ ਬੈਨੀਫਿਟ ਦਿੰਦਾ ਹੈ।
ਜਿਵੇਂ ਆਪਾਂ ਕਹਿ ਦਈਏ ਖਾਦ ਵਾਂਗੂ, ਖਾਦ ਇੱਕ ਮਿਲਦੀ ਹੈ ਆਪਣੇ ਸਰੀਰ ਨੂੰ।
ਹਾਂਜੀ, ਉਹ ਪੂਰਾ ਮਤਲਬ ਤਿਆਰ ਹੋਇਆ ਹੀ ਮਿਲਦਾ।
ਤੇ ਆਪ ਜਿਵੇਂ ਤੁਸੀਂ ਕਿਹਾ ਸੀ ਖੰਘ ਵੇਲੇ ਹੀ ਖਾਂਦੇ ਆ ਹਨੀ, ਤੇ ਆਪਣੇ ਇੱਕ ਧਾਰਨਾ ਹੈ ਨਾਰਮਲ ਵੀ ਸਰਦੀਆਂ 'ਚ ਹੀ ਸ਼ਹਿਦ ਖਾਣਾ ਚਾਹੀਦਾ। ਇਹਦਾ ਕੋਈ ਗਰਮੀਆਂ ਦਾ ਹੈਗਾ ਵੀ ਗਰਮੀਆਂ 'ਚ ਹੁਣ ਸ਼ਹਿਦ ਲੋਕ ਖਾਂਦੇ ਨਹੀਂ, ਕਈਆਂ ਨੂੰ ਵਹਿਮ ਹੁੰਦਾ?
ਅਸਲ ਵਿੱਚ ਆਪਾਂ ਨੂੰ ਲੋਕਾਂ ਜਿਵੇਂ ਸ਼ੁਰੂ ਤੋਂ ਵੱਡ ਵਡੇਰਿਆਂ ਦੀ ਨਾ ਧਾਰਨਾ ਬਣੀ ਹੋਈ ਹੈ ਕਿ ਜੇ ਸ਼ਹਿਦ ਗਰਮੀ 'ਚ ਖਾਵਾਂਗੇ ਤੇ ਗਰਮ ਆ, ਸਰਦੀ 'ਚ ਖੰਘ ਵੇਲੇ ਖਾ ਲਓ ਤਾਂ ਗਰਮ ਹੁੰਦਾ ਸ਼ਹਿਦ, ਆਪਾਂ ਨੂੰ ਠੀਕ ਹੋ ਜਾਂਦਾ। ਅਸਲ 'ਚ ਇਹਦਾ ਖਾਣ ਦਾ ਇੱਕ ਵੇ ਆ। ਜੇ ਤਾਂ ਸ਼ਹਿਦ ਨੂੰ ਆਪਾਂ ਠੰਡੇ ਪਾਣੀ 'ਚ ਮਿਕਸ ਕਰਕੇ ਪੀਵਾਂਗੇ ਤਾਂ ਸ਼ਹਿਦ ਠੰਡਾ ਏ। ਜੇ ਆਪਾਂ ਇਹਨੂੰ ਗਰਮ ਪਾਣੀ 'ਚ ਮਿਕਸ ਕਰਕੇ ਲਵਾਂਗੇ ਤਾਂ ਸ਼ਹਿਦ ਗਰਮ ਆ। ਜਿੱਦਾਂ ਆਪਾਂ ਸ਼ੱਕਰ ਨੂੰ ਕਹਿ ਦਿੰਦੇ ਹਾਂ ਪਾਣੀ 'ਚ ਮਿਕਸ ਕਰਕੇ ਦੇ ਦਿਓ ਤਾਂ ਬਹੁਤ ਹੀ ਠੰਡੀ ਆਪਾਂ ਨੂੰ ਬਾਡੀ ਲਈ, ਤੇ ਗੁੜ ਨੂੰ ਆਪਾਂ ਵੈਸੇ ਖਾਂਦੇ ਹਾਂ, ਆਪਾਂ ਕਹਿੰਦੇ ਗੁੜ ਗਰਮ ਹੁੰਦਾ ਗਾ। ਇਸੇ ਤਰ੍ਹਾਂ ਹੀ ਸ਼ਹਿਦ ਦਾ ਇੱਕ ਲੈਣ ਦਾ ਤਰੀਕਾ ਅਲੱਗ-ਅਲੱਗ ਆ। ਤੇ ਆਪਾਂ ਮਤਲਬ ਕਿ ਅਸੀਂ ਹੁਣ ਜਿੰਨੇ ਮੈਂਬਰ ਆ ਸ਼ਹਿਦ ਦਾ ਕੰਮ ਕਰਦੇ ਆ, ਅਸੀਂ ਗਰਮੀ 'ਚ ਵੀ ਸ਼ਹਿਦ ਯੂਜ਼ ਕਰਦੇ ਆ। ਤੇ ਸ਼ਹਿਦ ਸਾਨੂੰ ਕਦੇ ਅੱਜ ਤੱਕ ਲੱਗਿਆ ਨਹੀਂ ਕਿ ਸ਼ਹਿਦ ਨੇ ਸਾਨੂੰ ਕਦੇ ਗਰਮੈਸ਼ ਕੀਤੀ ਹੈ ਜਾਂ ਸਾਨੂੰ ਗਰਮੀ ਹੋਈ ਆ। ਉਲਟਾ ਆਪਣੀ ਬਾਡੀ ਨੂੰ ਇੰਨਾ ਐਕਟਿਵ ਰੱਖਦਾ ਗਾ। ਇਹਦੇ ਵਿੱਚ ਅਸੀਂ ਇੱਕ ਐਨਰਜੀ ਡਰਿੰਕ ਬਣਾਉਂਦੇ ਆ ਗਰਮੀ 'ਚ, ਜਿਹੜੀ ਕਿ ਇੱਕ ਨਿੰਬੂ ਤੇ ਸ਼ਹਿਦ ਤੋਂ ਬਣਦੀ ਆ, ਤੇ ਉਹ ਇੰਨੀ ਕੁ ਬਾਡੀ ਨੂੰ ਐਨਰਜੀ ਦਿੰਦੀ ਆ ਕਿ ਆਪਾਂ ਨੂੰ ਗਰਮੀ 'ਚ ਜਿੰਨੀ ਆਪਣੀ ਇਮਿਊਨਿਟੀ ਵੀਕ ਹੋਈ ਜਾਂਦੀ ਰਹਿੰਦੀ ਆ, ਓਨਾ ਹੀ ਆਪਾਂ ਨੂੰ ਸਟਰੋਂਗ ਕਰਦੀ ਆ, ਆਪਣੀ ਬਾਡੀ ਪੂਰੀ ਐਕਟਿਵ ਰਹਿੰਦੀ ਆ। ਇੰਨੀ ਵਧੀਆ ਚੀਜ਼ ਬਣ ਜਾਂਦੀ ਆ ਉਹ। ਸ਼ਹਿਦ ਆਪਣੇ ਲਈ ਇੰਨਾ ਬੈਨੀਫੀਸ਼ੀਅਲ ਹੈ।
ਹੋਰ ਕੀ ਕੀ ਕੁਝ ਬਣਾਉਂਦੇ ਹੋ ਇਸ ਜਿਹੜੀ ਤੁਸੀਂ ਕੌਰ ਵਾਲੇ ਬ੍ਰਾਂਡ ਦੇ ਵਿੱਚ ਕੀ ਕੁਝ ਬਣਾਉਂਦੇ ਹੋ?
ਕੌਰ ਬ੍ਰਾਂਡ ਦੀ ਸਾਡੇ ਇਹਦੇ ਵਿੱਚ ਅਲੱਗ-ਅਲੱਗ ਫਲੋਰਲ ਤਾਂ ਅਸੀਂ ਹਨੀ ਹੀ ਬਣਾਉਂਦੇ ਆ ਸਾਰੇ ਤਰ੍ਹਾਂ ਦਾ। ਇਹਦੇ ਵਿੱਚ ਜਿਵੇਂ ਸ਼ੀਸ਼ਮ ਹਨੀ ਹੋ ਗਿਆ, ਬੇਰੀ ਹੋ ਗਿਆ, ਅਲੱਗ-ਅਲੱਗ ਤਰ੍ਹਾਂ ਦਾ ਸ਼ਹਿਦ ਹੀ ਸਾਡਾ ਪੈਕ ਹੁੰਦਾ ਗਾ। ਇਸ ਤੋਂ ਇਲਾਵਾ ਅਸੀਂ ਸੇਮ ਇਹਦੀ ਪੈਕਿੰਗ ਕਰੀਮ ਹਨੀ ਦੀ ਕਰਦੇ ਆ। ਇਹਦੇ ਵਿੱਚ ਕਰੀਮ ਹਨੀ ਤਿਆਰ ਹੁੰਦਾ ਗਾ, ਜਿਹਦੀ ਕਿ ਮਾਰਕੀਟ ਵਿੱਚ ਕਾਫੀ ਡਿਮਾਂਡ ਰਹਿੰਦੀ ਆ, ਤੇ ਬਾਕੀ ਇਹ ਦੂਸਰੇ ਸ਼ਹਿਦ ਨਾਲੋਂ ਕੋਸਟਲੀ ਵੀ ਜ਼ਿਆਦਾ ਜਾਂਦਾ ਏ ਪੂਰੀ ਤਰ੍ਹਾਂ, ਕਿਉਂਕਿ ਇਹਨੂੰ ਜੇ ਆਪਾਂ ਬੱਚੇ ਆਪਣਾ ਜਿਵੇਂ ਸ਼ਹਿਦ ਨਹੀਂ ਖਾਂਦੇ, ਇਹਨੂੰ ਬ੍ਰੈਡ ਤੇ ਲਗਾ ਕੇ ਖਵਾਓ ਬੱਚੇ ਨੂੰ, ਉੱਦਾਂ ਆਪਾਂ ਖਵਾ ਸਕਦੇ, ਜਿੱਦਾਂ ਮਰਜ਼ੀ ਡਾਇਰੈਕਟ ਤੌਰ ਤੇ ਵੀ ਆਪਾਂ ਸਰਦੀ 'ਚ ਖਵਾ ਸਕਦੇ ਹਾਂ ਸ਼ਹਿਦ ਨੂੰ, ਇੰਨਾ ਬੈਨੀਫੀਸ਼ੀਅਲ ਹੁੰਦਾ ਇਹ। ਈਵਨ ਕਿ ਜੇ ਆਪਾਂ ਤੁਸੀਂ ਇਹਨੂੰ ਜੰਮੇ ਹੋਏ ਸ਼ਹਿਦ ਨੂੰ 200 ਸਾਲ ਤੱਕ ਵੀ ਰੱਖ ਲਓਗੇ ਤਾਂ ਇਹ ਐਜ਼ it ਐਵੇਂ ਹੀ ਇਹਦੇ ਵਿੱਚ ਨਿਊਟਰਲ ਵੈਲਿਊ ਉਵੇਂ ਰਹੂਗੀ। ਇਹ ਨਹੀਂ ਹੈ ਕਿ ਤੁਹਾਡਾ ਸ਼ਹਿਦ ਖਰਾਬ ਹੋ ਜਾਊਗਾ। ਇੰਨਾ ਇਹਦੇ ਵਿੱਚ ਮਤਲਬ ਬੈਨੀਫਿਟਸ ਹੁੰਦੇ ਨੇ ਜੰਮੇ ਹੋਏ ਸ਼ਹਿਦ 'ਚ।
ਵਾਈਟ ਹਨੀ ਪਹਿਲੀ ਵਾਰੀ ਮੈਂ ਵੇਖਿਆ ਤੇ ਲੋਕਾਂ ਨੇ ਵੀ, ਮੈਨੂੰ ਲੱਗਦਾ ਵੀ ਬਹੁਤਿਆਂ ਨੇ ਮੇਰੇ ਵਰਗੇ ਹੀ ਹੋਣੇ ਆ, ਉਹਨਾਂ ਨੇ ਨਹੀਂ ਦੇਖੇ, ਤਾਂ ਤੁਸੀਂ ਕੰਮ ਕਰਦੇ ਹੋ, ਤੁਹਾਨੂੰ ਪਤਾ ਹੈ। ਇਹਦੇ ਤੇ ਲੋਕ ਕਿਵੇਂ ਪਹਿਚਾਣ ਕਰਨ ਵੀ ਕਿਵੇਂ ਮੰਗਣ ਕਿਤੇ ਜਾ ਕੇ, ਕਿਉਂਕਿ ਜ਼ਿਆਦਾਤਰ ਅਸੀਂ ਦੁਕਾਨਾਂ ਤੇ ਜਦੋਂ ਸ਼ਹਿਦ ਲੈਣ ਜਾਂਦੇ ਹਾਂ ਤੇ ਵਾਈਟ ਹਨੀ ਜੇ ਕਹੀਏ ਵੀ ਤਾਂ ਉਹ ਦੁਕਾਨਦਾਰ ਵੀ ਮੇਰੇ ਵਰਗਾ ਹੀ ਹੋਊ, ਉਹਨੂੰ ਯਕੀਨ ਨਹੀਂ ਹੋਣਾ।
ਕਿਉਂਕਿ ਦੇਖੋ ਜੀ, ਇਹਦੇ ਵਿੱਚ ਕਾਫੀ ਰੀਜ਼ਨ ਹੁੰਦੇ ਨੇ। ਮੰਨ ਕੇ ਚਲੋ ਕੋਈ ਕੰਪਨੀ ਹੈਗੀ, ਆਪਾਂ ਨਾ ਕਿਸੇ ਇੱਕ ਕੰਪਨੀ ਦਾ ਨਾਮ ਨਹੀਂ ਲੈਂਦੇ, ਕੋਈ ਵੀ ਕੰਪਨੀ ਆ, ਉਹਦਾ ਸ਼ਹਿਦ ਆਉਂਦਾ, ਉਹ ਖੁਦ ਤਾਂ ਕੰਮ ਨਹੀਂ ਕਰਦੇ ਸ਼ਹਿਦ ਦਾ, ਉਹਨਾਂ ਨੇ ਅੱਗੇ ਸ਼ਹਿਦ ਬੀਕੀਪਰਾਂ ਤੋਂ ਖਰੀਦਿਆ ਹੁੰਦਾ ਗਾ। ਉਸ ਟਾਈਮ ਤੇ ਉਹ ਸਾਰੇ ਸ਼ਹਿਦ ਨੂੰ ਇਕੱਠਾ ਕਰ ਲੈਂਦੇ ਨੇ।
ਹਾਂ, ਮਸਟਰਡ ਹੋ ਗਿਆ ਜਾਂ ਜੋ ਵੀ ਸ਼ਹਿਦ ਲੈਤਾ, ਉਹਨਾਂ ਨੇ ਇਕੱਠਾ ਕਰਕੇ ਪੈਕ ਕਰਤਾ ਤੇ ਉਹਨਾਂ ਦੇ ਮੁਤਾਬਕ ਤੇ ਇੱਕ ਸ਼ਹਿਦ ਹੀ ਆ। ਤੇ ਅਸੀਂ ਜਦੋਂ ਸ਼ਹਿਦ ਪੈਕ ਕਰਦੇ, ਸਾਨੂੰ ਪਤਾ ਮਸਟਰਡ ਹਨੀ ਪੂਰੇ ਦੇ ਪੂਰੇ ਜੰਮਦਾ ਹੀ ਜੰਮਦਾ ਗਾ। ਇਹਨੂੰ ਅਸੀਂ ਅਲੱਗ ਤੋਂ ਹੀ ਪੈਕ ਕਰਦੇ ਹਾਂ। ਤੁਸੀਂ ਕਰੀਮ ਹਨੀ ਕਹਿ ਕੇ ਲਓਗੇ ਤਾਂ ਤੁਹਾਨੂੰ ਕਰੀਮ ਹਨੀ ਮਿਲੇਗਾ। ਜੋ ਵੀ ਬੀਕੀਪਰ ਬਣਾਉਂਦਾ ਏ, ਹੁਣ ਤਾਂ ਕਾਫੀ ਬੀਕੀਪਰ ਅਵੇਅਰ ਨੇ, ਖੁਦ ਹੀ ਮਾਰਕੀਟਿੰਗ ਵੀ ਕਰਦੇ ਆ ਤੇ ਬ੍ਰਾਂਡਿੰਗ ਵੀ ਕਰਦੇ ਨੇ ਤੇ ਖੁਦ ਪੈਕ ਕਰਦੇ ਪ੍ਰੋਡਕਟ, ਤੇ ਉਹਦੇ ਹਿਸਾਬ ਨਾਲ ਅਲੱਗ-ਅਲੱਗ ਹੀ ਪੈਕ ਕਰਦੇ ਆ। ਤੇ ਅਸੀਂ ਵੀ ਚਾਹੁੰਦੇ ਹਾਂ ਮਾਰਕੀਟ 'ਚ ਇਹ ਚੀਜ਼ਾਂ ਲੋਕਾਂ ਨੂੰ ਅਵੇਅਰ ਹੋਣ। ਤੁਸੀਂ ਕਰੀਮ ਹਨੀ ਲੋਕ ਆਪਾਂ ਨੂੰ ਮੰਗਣਗੇ, ਤੁਹਾਨੂੰ ਕਰੀਮ ਹਨੀ ਮਿਲੇਗਾ। ਤੇ ਇਹ ਸਭ ਤੋਂ ਵੱਧ ਬੈਨੀਫੀਸ਼ੀਅਲ ਹਨੀ ਹੁੰਦਾ ਜੀ ਇਸ ਟਾਈਮ।
ਤੇ ਇਹਦੇ ਵਿੱਚ ਇੱਕ ਤਾਂ ਇਹ ਹਨੀ ਹੋ ਗਿਆ, ਕਰੀਮ ਹਨੀ ਹੋ ਗਿਆ, ਇਸ ਤੇ ਤੁਸੀਂ ਇਹ ਕੁਝ ਲੈ ਕੇ ਆਉਂਦੇ ਹੋ ਤੇ ਇੱਕ
ਹਾਂਜੀ, ਅਸੀਂ ਇੱਕ ਇਹ ਗਾਰਲਿਕ ਹਨੀ ਲੈ ਕੇ ਆਉਂਦੇ ਆ। ਇਹਦੇ ਵਿੱਚ ਲਸਣ ਪਾਇਆ ਹੋਇਆ ਸ਼ਹਿਦ ਵਿੱਚ। ਬਹੁਤ ਲੋਕਾਂ ਨੂੰ ਇੱਕ ਤਰ੍ਹਾਂ ਨਾਲ ਮੈਡੀਸਨ ਹੀ ਆ, ਜਿੱਦਾਂ ਕਿਸੇ ਨੂੰ ਆਪਾਂ ਕਹਿੰਦੇ ਹਾਈ ਕੋਲੇਸਟ੍ਰੋਲ ਦੀ ਪ੍ਰੋਬਲਮ ਆ, ਮੈਡੀਸਨ ਡਾਕਟਰ ਸਟਾਰਟ ਕਰ ਦਿੰਦੇ ਨੇ, ਪਰ ਜੇ ਆਪਾਂ ਖਾਲੀ ਪੇਟ ਇੱਕ ਪੀਸ ਸਟਾਰਟ ਕਰ ਲੈਂਦੇ ਆ ਤਾਂ ਆਪਣੀ ਕੋਲੇਸਟ੍ਰੋਲ ਦੀ ਪ੍ਰੋਬਲਮ ਬਿਲਕੁਲ ਖਤਮ ਹੋ ਜਾਂਦੀ ਹੈ ਇਹਦੇ ਵਿੱਚ। ਤੇ ਇਹਦੇ ਵਿੱਚ ਪਾਣੀ ਦੀ ਮਾਤਰਾ ਆਪਾਂ ਨੂੰ ਥੋੜੀ ਜ਼ਰੂਰ ਦਿਨ ਚ ਲੈਣੀ ਪੈਂਦੀ ਹੈ, ਕਿਉਂਕਿ ਲਸਣ ਇਦਾਂ ਦੀ ਚੀਜ਼ ਆ ਜਿਹਨੂੰ ਪਚਾਉਣ ਲਈ ਆਪਣੀ ਬਾਡੀ ਨੂੰ ਕਾਫੀ ਮਿਹਨਤ ਕਰਨੀ ਪੈਂਦੀ ਆ। ਜੇ ਆਪਾਂ ਕੱਲਾ ਲਸਣ ਖਾਵਾਂਗੇ ਤਾਂ ਸ਼ਾਇਦ ਨਹੀਂ ਖਾਧਾ ਜਾਂਦਾ, ਪਰ ਸ਼ਹਿਦ ਦੇ ਵਿੱਚ ਖਾਂਦੇ ਆ, ਖਾਣ ਵਿੱਚ ਵੀ ਈਜ਼ੀ ਹੋ ਜਾਂਦਾ ਤੇ ਦੋਨਾਂ ਦੇ ਗੁਣ ਮਿਲ ਕੇ ਆਪਾਂ ਨੂੰ ਡਬਲ ਬੈਨੀਫਿਟ ਦਿੰਦੇ ਆ। ਕਿਸੇ ਨੂੰ ਗਠੀਏ ਦੀ ਪ੍ਰੋਬਲਮ ਆ ਜਾਂ ਕਿਸੇ ਨੂੰ ਜੋੜਾਂ ਦੀ ਪ੍ਰੋਬਲਮ ਰਹਿੰਦੀ ਹੈ, ਗੋਡਿਆਂ ਦੀ ਪ੍ਰੋਬਲਮ ਰਹਿੰਦੀ ਆ, ਤੇ ਇੱਕ ਬੈਨੀਫਿਟ ਪ੍ਰੋਡਕਟ ਹੈਗਾ ਪੂਰਾ। ਤੇ ਮਾਰਕੀਟ ਸਾਡੇ ਚੋਂ ਕਾਫੀ ਡਿਮਾਂਡ ਰਹਿੰਦੀ ਆ, ਕਾਫੀ ਸੇਲ ਹੁੰਦਾ ਸਾਡੇ ਕੋਲੋਂ ਵੀ।
ਇਹ ਕਿੰਨਾ ਖਾਣਾ ਚਾਹੀਦਾ?
ਆਪਾਂ ਇੱਕ ਪੀਸ ਤੋਂ ਸਟਾਰਟ ਕਰਦੇ ਹਾਂ ਜੀ ਇਹਦਾ ਸਟਾਰਟਿੰਗ ਵਿੱਚ। ਜਦੋਂ ਬਾਡੀ ਆਪਣੀ ਹੌਲੀ ਹੌਲੀ ਉਹ ਚੀਜ਼ ਨੂੰ ਅਬਜ਼ਰਵ ਕਰਨਾ ਸਟਾਰਟ ਕਰ ਦਿੰਦੀ ਆ, ਫਿਰ ਆਪਾਂ 2-3 ਪੀਸ ਕਰ ਸਕਦੇ ਹਾਂ ਡੇਲੀ। ਵੈਸੇ ਇੱਕ ਪੀਸ ਤੋਂ ਸਟਾਰਟ ਕਰਨਾ।
ਇਹਦੇ ਨਾਲ ਫਿਰ ਬੀਪੀ ਵਾਲੇ ਨੂੰ ਵੀ ਫਾਇਦਾ ਹੋਊਗਾ, ਕੋਲੇਸਟ੍ਰੋਲ ਦਾ ਫਰਕ ਪਊਗਾ ਤਾਂ ਬੀਪੀ ਦਾ ਵੀ ਹੋਊ।
ਹਾਂਜੀ, ਇਹ ਤੁਸੀਂ ਇਹ ਬਹੁਤ ਵਧੀਆ ਚੀਜ਼ ਹੈ ਨਾ, ਇੱਕ ਗੱਲ ਪੁੱਛੀ ਹੈ, ਕਿਉਂਕਿ ਦੇਖੋ ਕੋਲੇਸਟ੍ਰੋਲ ਵਧਣਾ ਸ਼ੁਰੂ ਹੋ ਗਿਆ ਤੇ ਬੀਪੀ ਆਟੋਮੈਟਿਕਲੀ ਜਾਣਾ ਹੀ ਜਾਣਾਗਾ। ਜੇ ਕਿਸੇ ਨੂੰ ਹਾਈਪਰ ਬੀਪੀ ਦੀ ਪ੍ਰੋਬਲਮ ਪਹਿਲਾਂ ਹੈਗੀ ਆ, ਸਟੰਟ ਵਗੈਰਾ ਅਗਲੇ ਦੇ ਪਏ ਹੋਏ ਆ, ਤਾਂ ਉਹਨਾਂ ਨੂੰ ਇਹ ਚੀਜ਼ਾਂ ਨਹੀਂ ਸਟਾਰਟ ਕਰਨੀਆਂ ਚਾਹੀਦੀਆਂ। ਪਰ ਅਗਲੇ ਤੁਹਾਡੇ ਕੋਲ ਮਤਲਬ ਕਿ ਸਟਾਰਟਿੰਗ ਹੋ ਰਹੀ ਹੈ, ਤੁਹਾਨੂੰ ਕੋਲੇਸਟ੍ਰੋਲ ਸਟਾਰਟ ਹੋ ਰਿਹਾ, ਹਲਕਾ ਫੁਲਕਾ ਬੀਪੀ ਦੀ ਪ੍ਰੋਬਲਮ ਸਟਾਰਟ ਹੋ ਰਹੀ, ਤੁਹਾਡੀ ਪ੍ਰੋਪਰ ਕੋਈ ਮੈਡੀਸਨ ਸਟਾਰਟ ਹਜੇ ਨਹੀਂ ਹੋਈ, ਸਟਾਰਟਿੰਗ ਹੈ ਤੁਹਾਡੀ, ਫਿਰ ਤੁਸੀਂ ਸਟਾਰਟ ਕਰ ਸਕਦੇ ਹੋ। ਉਹਦੇ ਲਈ ਫਿਰ ਤੁਹਾਡਾ ਬੀਪੀ ਦੀ ਪ੍ਰੋਬਲਮ ਘਟ ਜੂਗੀ, ਵਧੂਗੀ ਨਹੀਂ ਤੁਹਾਡੀ।
ਮਤਲਬ ਜੇ ਕੋਈ ਤੁਹਾਡੇ ਨਾਲ ਡਾਇਰੈਕਟ ਕੰਟੈਕਟ ਕਰੇ ਤਾਂ ਤੁਸੀਂ ਵਧੀਆ ਜਾਣਕਾਰੀ ਨਾਲ ਉਹਨੂੰ ਦੇ ਦੋਗੇ? ਇਸ ਚੀਜ਼ ਨੂੰ ਸਮਝਾ ਸਕਦੇ ਹੋ, ਅਗਲੇ ਤੋਂ ਪੁੱਛ ਵੀ ਸਕਦੇ ਹੋ।
ਹਾਂਜੀ, ਬਾਕੀ ਦੂਸਰੀ ਗੱਲ ਦੇਖੋ, ਡਾਕਟਰੀ ਸਲਾਹ ਲੈਣੀ ਬਹੁਤ ਜ਼ਰੂਰੀ ਹੁੰਦੀ ਆ। ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਕਿ ਕੱਲੀ ਸਾਡੀ ਸੁਣੀ ਤੇ ਤੁਸੀਂ ਫਟਾਫਟ ਲੈਣਾ ਸ਼ੁਰੂ ਕਰ ਲਿਆ। ਡਾਕਟਰੀ ਸਲਾਹ ਲਓ, ਕਿਉਂਕਿ ਸਾਨੂੰ ਕਈ ਵਾਰ ਕੋਈ ਪੇਸ਼ੈਂਟ ਆਪਣੇ ਕੋਲ ਕੋਈ ਕਿਸੇ ਨੂੰ ਬੀਪੀ ਦੀ ਪ੍ਰੋਬਲਮ ਹੈਗੀ ਵੀ ਆ, ਤਾਂ ਅਗਲਾ ਪੂਰੀ ਜਾਣਕਾਰੀ ਆਪਾਂ ਨੂੰ ਦਿੰਦਾ ਨਹੀਂ ਹੈਗਾ ਕਿ ਮੇਰੀ ਮੈਡੀਸਨ ਲੱਗੀ ਹੋਈ ਆ ਜਾਂ ਮੇਰੇ ਸਟੰਟ ਪਿਆ ਹੋਇਆ, ਤੇ ਉਹ ਲੈ ਕੇ ਖਾਣਾ ਸਟਾਰਟ ਕਰ ਦੇਵੇ।
ਨਹੀਂ, ਜਿਹਦੀ ਮੈਡੀਸਨ ਚੱਲ ਰਹੀ ਹੈ ਕੋਈ ਬੀਪੀ ਦੀ, ਉਹ ਨਹੀਂ ਲੈ ਸਕਦਾ?
ਜਿਹਨੂੰ ਹਾਈਪਰ ਬੀਪੀ ਹੋ ਰਿਹਾ, ਉਹ ਨਹੀਂ ਲੈ ਸਕਦੇ। ਜਿਨ੍ਹਾਂ ਨੂੰ ਸਟਾਰਟਿੰਗ ਦੀ ਪ੍ਰੋਬਲਮ ਆ, ਉਹ ਹਾਂਜੀ, ਉਹ ਸਟਾਰਟ ਕਰ ਸਕਦੇ, ਹਾਂਜੀ, ਉਹ ਲੈ ਸਕਦੇ ਆ।
ਅਜੇ ਸਟਾਰਟ ਹੋ ਰਿਹਾ, ਕੋਈ ਥੋੜਾ ਬਹੁਤ ਵੱਧਦਾ, ਉਹ ਲੈ ਸਕਦਾ।
ਇਹਦੇ ਵਿੱਚ ਬੈਨੀਫਿਟ ਜ਼ਰੂਰ ਹੈਗੇ ਜੀ। ਇਸ ਤੋਂ ਇਲਾਵਾ ਅਸੀਂ ਇਹਦੇ ਵਿੱਚ ਅਲੱਗ-ਅਲੱਗ, ਤੁਹਾਨੂੰ ਪਤਾ, ਫਲੋਰਲ ਹਨੀ ਲੈ ਕੇ ਆਉਣੇ ਆ, ਡਰਾਈ ਫਰੂਟ ਹਨੀ ਲੈ ਕੇ ਆਉਣੇ ਆ, ਕਾਫੀ ਕੁਝ ਇਹ 'ਚ ਹੋਰ ਲੈ ਕੇ ਆਉਣੇ ਆ।
ਹੁਣ ਆਪਾਂ ਨਾ ਜਦੋਂ ਗੱਲ ਕਰੀਏ, ਜਦੋਂ ਆਪਾਂ ਬਾਜ਼ਾਰੋਂ ਸ਼ਹਿਦ ਲੈਣ ਜਾਂਦੇ ਹਾਂ ਜੀ, ਉਹਦੇ 'ਚ ਸਾਨੂੰ ਇੱਕ ਇੱਕ ਪੱਕਾ ਹੀ ਮਨ 'ਚ ਹੁੰਦਾ ਵੀ ਇਹਦੇ 'ਚ ਕੋਈ ਨਾ ਕੋਈ ਮਿਲਾਵਟ ਹੋਊਗੀ ਜਾਂ ਪ੍ਰੀਜ਼ਰਵੇਟਿਵ ਦੇ ਤੌਰ ਤੇ ਕੁਛ ਨਾ ਕੁਛ ਕੈਮੀਕਲ ਮਿਲਾਇਆ ਹੋਊਗਾ।
ਹਾਂਜੀ। ਹਾਂਜੀ।
ਉਹ ਤੁਸੀਂ ਕੀ ਕਰਦੇ ਹੋ, ਇਹਨੂੰ ਪ੍ਰੀਜ਼ਰਵੇਟਿਵ ਦੇ ਤੌਰ ਤੇ ਜਾਂ ਇਹਦੇ ਵਿੱਚ ਕੋਈ ਮਿਲਾਵਟ ਕਰਦੇ ਹੋ ਕਿ ਜਾਂ ਕੀ ਕਰਦੇ ਹੋ? ਜੇ ਤੁਸੀਂ ਆਹ ਪਲਾਂਟ ਲਾ ਰੱਖਿਆ, ਇਹਦੇ 'ਚ ਕੀ ਹੁੰਦਾ?
ਅਸਲ ਵਿੱਚ ਜੀ ਜਿਹੜਾ ਸ਼ਹਿਦ ਆ, ਇਹਦੇ ਵਿੱਚ ਮੇਨ ਕੰਮ ਕੰਟੈਂਟ ਹੁੰਦਾ ਪਾਣੀ ਦਾ। ਜੇ ਪਾਣੀ ਦੀ ਮਾਤਰਾ ਜ਼ਿਆਦਾ ਹੈਗੀ ਹੈ ਪਾਣੀ ਵਿੱਚ ਦੀ, ਤਾਂ ਸ਼ਹਿਦ ਖਰਾਬ ਹੋ ਜਾਂਦਾ। ਜੇ ਪਾਣੀ ਦੀ ਮਾਤਰਾ ਘੱਟ ਆ ਤਾਂ ਸ਼ਹਿਦ ਖਰਾਬ ਨਹੀਂ ਹੁੰਦਾ। ਅਸਲ ਵਿੱਚ ਜਿਹੜੀ ਆਪਣੇ ਮੱਖੀਆਂ ਨੇ, ਇਹ ਇੰਨੀਆਂ ਕੁ ਸਮਝਦਾਰ ਨੇ ਕਿ ਸ਼ਹਿਦ ਨੂੰ ਪਹਿਲਾਂ ਹੀ ਆਪਣੇ ਹਿਸਾਬ ਨਾਲ ਪੂਰਾ ਸੈੱਟ ਕਰਕੇ ਮਤਲਬ ਕਿ ਰੱਖਦੀਆਂ ਨੇ, ਕਿਉਂਕਿ ਤੁਹਾਨੂੰ ਮੈਂ ਦੱਸਿਆ ਹੀ ਕਿ ਇਹ ਇੱਕ ਤਰ੍ਹਾਂ ਨਾਲ ਪਚਿਆ ਹੋਇਆ ਭੋਜਨ ਆ ਨਾ ਮੱਖੀ ਦਾ, ਪੂਰਾ ਖੁਰਾਕ ਨੂੰ ਬਣਾ ਕੇ ਉਸ ਤੋਂ ਬਾਅਦ ਤਿਆਰ ਕਰਦੀ ਆ। ਇਹਨੂੰ ਘੱਟੋ ਘੱਟ 19 ਤੋਂ 20 ਮਤਲਬ ਕਿ ਇਹਦੇ ਵਿੱਚ ਪਰਸੈਂਟੇਜ ਦਾ ਪਾਣੀ ਦੀ ਮਾਤਰਾ ਹੁੰਦੀ ਆ। ਜੇ ਪਾਣੀ ਦੀ ਮਾਤਰਾ ਉਸ ਤੋਂ ਵੱਧ ਹੈਗੀ ਤਾਂ ਸ਼ਹਿਦ ਖਰਾਬ ਹੋ ਜਾਂਦਾ। ਰਹੀ ਗੱਲ ਆਪਣੇ ਇਹਦੀ ਪ੍ਰੋਸੈਸਿੰਗ ਯੂਨਿਟ ਦੀ, ਇਹਦੇ ਵਿੱਚ ਮੈਨੂਅਲੀ ਇੱਕ ਤਾਂ ਸਫਾਈ ਹੋ ਜਾਂਦੀ ਹੈ ਪੂਰੀ ਸ਼ਹਿਦ ਦੀ, ਜਿਹੜੇ ਛੋਟੇ ਮੋਟੇ ਕਣ ਜਾਂ ਮੱਖੀਆਂ ਦਾ ਕੁਝ ਵੀ ਹੁੰਦੀ ਹੈ, ਡਸਟ ਜਾਂ ਕੁਝ ਵੀ, ਉਹ ਸਾਫ਼ ਹੋ ਜਾਂਦਾ। ਦੂਸਰਾ ਇਹਦੇ ਵਿੱਚ ਜਿਹੜਾ ਪਾਣੀ ਦੀ ਮਾਤਰਾ ਉਹ ਬਿਲਕੁਲ ਸੈੱਟ ਹੋ ਜਾਂਦੀ ਆ, ਜਿੰਨੇ ਟੈਂਪਰੇਚਰ ਤੇ ਚਾਹੀਦਾ ਆਪਾਂ ਨੂੰ ਓਨਾ ਉਹਦਾ ਲੈਵਲ ਸੈੱਟ ਹੁੰਦਾ। ਦੂਸਰੀ ਇੱਕ ਚੀਜ਼ ਮੈਂ ਹੁਣ ਉਹ ਜ਼ਰੂਰ ਦੱਸੂੰਗੀ, ਜਿਹੜੀਆਂ ਮੱਖੀਆਂ ਜੋ ਸ਼ਹਿਦ ਬਣਾਉਂਦੀਆਂ ਤੇ ਪੂਰੇ ਛੱਤੇ ਨੂੰ ਉਹ ਸੀਲ ਕਰ ਦਿੰਦੀਆਂ। ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਸਾਡਾ ਜਿਹੜਾ ਅਸੀਂ ਬਣਾਇਆ ਸ਼ਹਿਦ, ਇਹਨੂੰ ਜਦੋਂ ਕੱਚਾ ਹੁੰਦਾ ਤਾਂ ਆਪਾਂ ਨੈਕਟਰ ਬੋਲਦੇ ਆ, ਨੈਕਟਰ ਨੂੰ ਫਿਲ ਕਰ ਦਿੰਦੀਆਂ ਨੇ ਛੱਤੇ ਦੇ ਵਿੱਚ। ਉਸ ਤੋਂ ਬਾਅਦ ਪੂਰੀ ਪਰਤ ਚੜਾ ਦਿੰਦੀਆਂ ਨੇ ਮੋਮ ਦੀ। ਜਿੰਨਾ ਉਹਨਾਂ ਨੂੰ ਚਾਹੀਦਾ ਵੀ 18 ਤੋਂ 19 ਟੈਂਪਰੇਚਰ ਤੇ ਪਾਣੀ ਦੀ ਮਾਤਰਾ ਇਹਦੇ ਵਿੱਚ ਹੋ ਗਈ ਆ, ਉਦੋਂ ਪੂਰਾ ਸੀਲ ਕਰ ਦਿੰਦੀਆਂ ਨੇ, ਕਿਉਂਕਿ ਉਹ ਰੱਖਦੀਆਂ ਨੇ ਆਪਦੇ ਖਾਣੇ ਨੂੰ ਆਫ ਸੀਜ਼ਨ ਦੇ ਲਈ ਸੰਭਾਲ ਕੇ, ਵੀ ਜਦੋਂ ਸਾਡੇ ਵਾਸਤੇ ਨਹੀਂ ਕੁਝ ਆਏਗਾ ਤਾਂ ਅਸੀਂ ਉਸ ਟਾਈਮ ਤੇ ਇਹਨੂੰ ਖਾ ਸਕਾਂਗੇ। ਉਸ ਦੇ ਲਈ ਉਹ ਸੇਵ ਕਰ ਲੈਂਦੀਆਂ ਨੇ ਤੇ ਪੂਰਾ ਸੀਲ ਕਰ ਦਿੰਦੀਆਂ ਨੇ। ਸੀਲ ਵਾਲਾ ਛੱਤਾ ਹੀ ਜਦੋਂ ਆਪਾਂ ਕੱਢ ਕੇ ਸ਼ਹਿਦ ਲੈ ਕੇ ਆਉਣੇ ਆ ਤਾਂ ਆਬਵੀਅਸਲੀ ਉਹ ਸ਼ਹਿਦ ਪੂਰੀ ਤਰ੍ਹਾਂ ਤਿਆਰ ਹੁੰਦਾ, ਉਹਨੂੰ ਚਾਹੇ 2 ਸਾਲ ਰੱਖ ਲਓ, 5 ਸਾਲ ਰੱਖ ਲਓ, ਖਰਾਬ ਬਿਲਕੁਲ ਨਹੀਂ ਕੋਈ ਜ਼ਰੂਰਤ ਨਹੀਂ ਪੈਂਦੀ ਹੈਗੀ ਜੀ, ਕਿਉਂਕਿ ਨੈਚੁਰਲੀ ਉਹ ਪਹਿਲਾਂ ਹੀ ਪੂਰੀ ਤਰ੍ਹਾਂ ਤਿਆਰ ਹੁੰਦਾ ਜੀ।
ਇਹ ਚ ਪ੍ਰੀਜ਼ਰਵੇਟਿਵ ਦੀ ਜ਼ਰੂਰਤ ਤੇ ਹੁਣ ਜੇਕਰ ਆਪਾਂ ਗੱਲ ਕਰੀਏ ਵੀ ਤੁਸੀਂ ਕਿੰਨੇ ਮੈਂਬਰ ਹੋ ਕਿ ਇਸ ਜਿਹੜਾ ਤੁਸੀਂ ਸੁਸਾਇਟੀ ਨੂੰ ਚਲਾ ਰਹੇ ਹੋ, ਕਿੰਨੇ ਜਣੇ ਹੋ?
ਇਸ ਟਾਈਮ ਤੇ ਜੀ ਅਸੀਂ ਮੈਂਬਰ ਦੋ ਪਿੰਡ ਅਸੀਂ ਇਹਦੇ ਵਿੱਚ ਕੰਮ ਕਰ ਰਹੇ ਹਾਂ। ਇੱਕ ਸਾਡਾ ਪਿੰਡ ਹੈਗਾ ਭੋਡੀਪੁਰਾ ਤੇ ਇੱਕ ਅਸੀਂ ਦਿਆਲਪੁਰਾ ਭਾਈਕਾ। ਦੋ ਪਿੰਡਾਂ ਨੇ ਮਿਲ ਕੇ ਸੁਸਾਇਟੀ ਬਣਾਈ ਸੀ। ਅਸਲ ਵਿੱਚ ਜਿਹੜੀ ਸੁਸਾਇਟੀ ਦੀ ਨੀਂਹ ਵੀ ਰੱਖੀ ਗਈ ਆ, ਇਹ ਸਾਡੇ ਸੈਲਫ ਗਰੁੱਪਾਂ ਦੇ ਥਰੂ ਹੀ ਰੱਖੀ ਗਈ ਆ। ਸੈਲਫ ਗਰੁੱਪ ਸਾਡੇ ਬਣੇ, ਸਾਡੇ PSRM Bathinda ਨੇ ਸਾਡੀ ਸਪੋਰਟ ਕਰੀ, ਉਸ ਤੋਂ ਬਾਅਦ ਹੀ ਸਾਡੀ ਸੁਸਾਇਟੀ ਬਣੀ, ਫਿਰ ਸੁਸਾਇਟੀ ਰਜਿਸਟਰਡ ਹੋਈ। ਮੈਂਬਰ ਇਸ ਟਾਈਮ ਤੇ ਅਸੀਂ ਘੱਟੋ ਘੱਟ ਹੁਣ ਇਸ ਟਾਈਮ 100 ਮੈਂਬਰ ਦੇ ਕਰੀਬ ਹੋ ਚੁੱਕੇ ਹਾਂ ਤੇ 300 ਮੈਂਬਰ ਦਾ ਟਾਰਗੇਟ ਹੈਗਾ ਜਿਹੜਾ ਅਸੀਂ ਕਰਨਾ ਹੈ। ਇਹ ਪੂਰੇ ਬਠਿੰਡੇ ਦੇ ਜਿੰਨੇ ਵੀ ਲੇਡੀਜ਼ ਹੈਗੀਆਂ ਨੇ ਸੈਲਫ ਗਰੁੱਪਾਂ ਦੀਆਂ, 5000 ਲੇਡੀਜ਼ ਇਹਦੇ ਵਿੱਚ ਇਨਵੋਲਵ ਹੋਣਗੀਆਂ। ਅਲੱਗ-ਅਲੱਗ ਮਤਲਬ ਕਿ ਸਾਡੇ ਬਲਾਕਾਂ ਵਿੱਚ ਸਾਡੇ ਡਿਪਾਰਟਮੈਂਟ ਦੇ ਥਰੂ ਬੀਕੀਪਿੰਗ ਟ੍ਰੇਨਿੰਗ ਵੀ ਕਰਵਾਈ ਗਈ ਆ। ਪਿੱਛੇ KVK ਚ 200 ਮੈਂਬਰ ਟ੍ਰੇਨਿੰਗ ਹੋਈ ਆ ਤੇ ਉਹ ਸਾਰੇ ਮੈਂਬਰਾਂ ਨੂੰ ਬਾਕਸ ਵੀ ਦਵਾ ਰਹੇ ਨੇ, ਪੂਰੀ ਫੁੱਲ ਸਬਸਿਡੀ ਤੇ ਦਵਾ ਰਹੇ ਨੇ। ਉਹ ਬਾਕਸ ਰੈਡੀ ਕਰਨਗੇ, ਸ਼ਹਿਦ ਦੀ ਪ੍ਰੋਡਕਸ਼ਨ ਹੋਏਗੀ ਤੇ ਆਬਵੀਅਸਲੀ ਸਾਡੀ ਸੁਸਾਇਟੀ ਖਰੀਦੇਗੀ। ਮਾਰਕੀਟਿੰਗ ਦੀ ਪ੍ਰੋਬਲਮ ਵੀ ਉਹਨਾਂ ਨੇ ਸੋਲਵ ਕਰਤੀ ਆ ਤੇ ਪ੍ਰੋਡਕਸ਼ਨ ਦੀ ਪ੍ਰੋਬਲਮ ਵੀ ਸੋਲਵ ਕਰਤੀ ਆ। ਤੇ ਘੱਟੋ ਘੱਟ ਲੇਡੀਜ਼ ਹੁਣ 300 ਲੇਡੀਜ਼ ਐਡ ਹੋ ਜਾਣਗੇ ਤੇ ਉਸ ਤੋਂ ਬਾਅਦ ਫਿਰ ਅੱਗੇ ਸਟੈਪ ਹੋਏਗਾ ਜੀ।
ਮੰਨ ਲਓ ਇੱਕ ਪਿੰਡ ਚੋਂ ਕੋਈ 10 ਲੇਡੀਜ਼ ਇਹ ਸਟਾਰਟ ਕਰਨਾ ਚਾਹੁੰਦੀਆਂ ਤੇ ਉਹਨਾਂ ਦਾ ਕੀ ਖਰਚਾ ਆਊਗਾ?
ਦੇਖੋ, ਜੇ ਤਾਂ ਸੈਲਫ ਹੈਲਪ ਗਰੁੱਪ 'ਚ ਐਡ ਹੈਗੇ ਮੈਂਬਰ, ਤਾਂ ਉਹਨਾਂ ਦੀ ਸਟਾਰਟਿੰਗ ਵਿੱਚ ਉਹਨਾਂ ਨੂੰ ਕੋਈ ਟ੍ਰੇਨਿੰਗ ਦੀ ਫੀਸ ਨਹੀਂ ਦੇਣੀ ਪੈਂਦੀ। ਡਿਪਾਰਟਮੈਂਟ ਵੱਲੋਂ ਬਾਕਸ ਮੁਹੱਈਆ ਕਰਵਾਏ ਜਾਂਦੇ ਆ, ਬਹੁਤ ਹੀ ਮਤਲਬ ਘੱਟ ਉਹਨਾਂ ਨੂੰ ਪੈਸੇ ਆਪਣਾ ਖਰਚਾ ਕਰਨਾ ਪੈਂਦਾ, ਬਾਕੀ ਸਾਰਾ ਡਿਪਾਰਟਮੈਂਟ ਵੱਲੋਂ ਫ੍ਰੀ ਮਿਲਦਾਗਾ। ਥੋੜਾ ਬਹੁਤਾ ਜਦੋਂ ਉਦੋਂ ਬਾਅਦ ਕੰਮ ਵਧਾਉਣ ਦੀ ਗੱਲ ਕਰਨੀ ਪੈਂਦੀ ਹੈ, ਚਲੋ ਉਹ ਅਲੱਗ ਚੀਜ਼ ਰਹਿ ਜਾਂਦੀ ਹੈ।
ਮਤਲਬ 10 ਲੇਡੀਜ਼ ਨੂੰ ਜਦੋਂ ਸ਼ੁਰੂਆਤੀ 5-4 ਬਾਕਸ ਮਿਲਣੇ, ਉਹ ਫ੍ਰੀ ਮਿਲਣਗੇ?
ਫ੍ਰੀ ਮਿਲਦੇ ਜੀ, ਬਿਲਕੁਲ। ਸਾਡੇ ਹੁਣ ਅਸੀਂ 10 ਮੈਂਬਰਾਂ ਨੂੰ, ਮੇਰੇ ਪਿੰਡ ਦਿਆਲਪੁਰਾ ਭਾਈਕਾ ਨੂੰ ਅਸੀਂ 10 ਮੈਂਬਰਾਂ ਨੂੰ ਹੁਣ ਬਾਕਸ ਦਵਾਇਆ, 50 ਬਾਕਸ ਇੱਕ ਲੇਡੀਜ਼ ਨੂੰ ਮਿਲਿਆ, ਜਿਹਦੇ ਵਿੱਚ ਉਹਨਾਂ ਨੇ 1 ਰੁਪਿਆ ਵੀ ਆਪਦੇ ਕੋਲੋਂ ਨਹੀਂ ਲਗਾਇਆ। ਫੁੱਲੀ ਪੂਰਾ ਟੋਟਲੀ ਫੰਡ ਜਿਹੜਾ ਸਾਨੂੰ ਸੀਗਾ, ਪੂਰਾ ਸਾਡੇ PSR department Bathinda ਵੱਲੋਂ ਹੋਇਆਗਾ ਸਾਰਾ ਕੁਝ। ਉਹਨਾਂ ਨੇ ਅਲੱਗ-ਅਲੱਗ ਸਕੀਮਾਂ ਦੇ ਥਰੂ, ਹਾਰਟੀਕਲਚਰ ਡਿਪਾਰਟਮੈਂਟ ਹੋ ਗਿਆ, ਅਲੱਗ-ਅਲੱਗ ਸਕੀਮਾਂ ਦੇ ਥਰੂ ਸਾਨੂੰ ਪ੍ਰੋਵਾਈਡ ਕਰਵਾਏ ਨੇ ਉਹ।
ਤੇ ਇਹਦੇ ਚ ਹੁਣ ਜਦ ਕੰਮ ਫੇਰ ਹੀ ਆਪਾਂ ਕਰਦੇ ਹਾਂ ਜਦੋਂ ਆਪਾਂ ਨੂੰ ਪਤਾ ਲੱਗਦਾ ਵੀ ਬਈ ਇਹਦੇ ਚ ਕੁਝ ਕਮਾਈ ਹੈਗੀ ਹੈ। ਇਹਦੇ ਚ ਇਨਕਮ ਕੀ ਹੈ?
ਇਨਕਮ ਦੇਖੋ ਸਰ, ਇਹ ਚੀਜ਼ ਜ਼ਰੂਰ ਹੈਗੀ, ਇਨਕਮ ਦੇ ਲਈ ਹਨਾ ਆਪਾਂ ਕੰਮ ਕਰਦੇ ਆ। ਇਹਦੇ ਵਿੱਚ ਜਿਵੇਂ ਹੁਣ ਲੇਡੀਜ਼ ਘਰੇ ਆ, ਆਪਾਂ ਸ਼ਹਿਦ ਦੀ ਜੇ ਆਪਾਂ 400 ਤੋਂ 500 ਰੁਪਏ ਸਾਡਾ ਸੇਲ ਹੁੰਦਾਗਾ ਸ਼ਹਿਦ ਮਤਲਬ ਮਾਰਕੀਟ ਵਿੱਚ, ਤੇ ਜੇ ਆਪਾਂ ਕੁਝ ਵੀ ਕੰਮ ਕਰਦੇ ਆ, ਕਰਦੇ ਤਾਂ ਆਬਵੀਅਸਲੀ ਪੈਸੇ ਲਈ ਆ। ਤੇ ਇਹਦੇ ਵਿੱਚ ਹਰੇਕ ਲੇਡੀਜ਼ ਨੂੰ ਮੰਨ ਕੇ ਚੱਲੋ ਜੇ ਸ਼ਹਿਦ ਦਾ ਕਿਲੋ ਦੀ ਪੈਕਿੰਗ ਕਰਦੇ ਆ, 100, 150 ਇਸੇ ਹਿਸਾਬ ਨਾਲ ਬਚਤ ਹੁੰਦੀ ਆ ਆਰਾਮ ਨਾਲ। ਤੇ ਕਿਉਂਕਿ ਬਾਕੀ ਖਰਚਾ, ਬੋਟਲ ਦਾ ਖਰਚਾ ਹੋ ਗਿਆ, ਸਟਿੱਕਰ ਦਾ ਹੋ ਗਿਆ, ਤਾਂ ਉਹ ਆਪਣੇ ਘਰ ਦਾ ਮਤਲਬ ਗੁਜ਼ਾਰਾ ਵਧੀਆ ਤਰੀਕੇ ਨਾਲ ਚਲਾ ਸਕਦੇ ਆ।
ਮਤਲਬ ਆਸਾਨੀ ਨਾਲ ਆਪਣੇ ਵੀ ਘਰ ਦੇ ਪਰਿਵਾਰ ਦੀ ਮਦਦ ਵੀ ਕਰ ਸਕਦੀ ਹੈ ਤੇ ਆਪਣੇ ਘਰੇ ਬੈਠੀ ਆਪਦਾ ਕੰਮ ਵੀ ਕਰ ਸਕਦੀ ਹੈ। ਇਹਦੇ ਲਈ ਕਿਤੇ ਬਾਹਰ ਅੰਦਰ ਤਾਂ ਨਹੀਂ ਜਾਣਾ ਪੈਂਦਾ?
ਬਾਹਰ ਅੰਦਰ ਜੀ ਇਹ ਹੈ, ਦੇਖੋ ਅਸੀਂ ਹੁਣ ਜਿਵੇਂ ਸਾਡਾ ਮੈਂਬਰਾਂ ਦਾ ਗਰੁੱਪ ਬਣਿਆ ਹੋਇਆਗਾ, ਸਾਨੂੰ ਅਲੱਗ-ਅਲੱਗ ਡਿਪਾਰਟਮੈਂਟ ਜਾ ਕੇ ਕੋਈ ਆਪਾਂ ਨੇ ਗਾਹਾਂ ਉਹਨਾਂ ਤੋਂ ਪ੍ਰੋਜੈਕਟ ਲੈਣੇ ਆ, ਕੋਈ ਅੱਗੇ ਸਕੀਮਾਂ ਪਤਾ ਕਰਨੀਆਂ, ਉਹਦੇ ਲਈ ਦੇਖੋ ਘਰੋਂ ਤਾਂ ਬਾਹਰ ਹਨਾ ਨਿਕਲਣਾ ਪੈਂਦਾ ਹੀ ਆ। ਪਰ ਬਹੁਤ ਘਰਾਂ ਦੀ ਸਮੱਸਿਆ ਇਹ ਹੁੰਦੀ ਆ ਕਿ ਲੇਡੀਜ਼ ਬਾਹਰ ਨਹੀਂ ਜਾ ਪਾਉਂਦੀਆਂ। ਫਿਰ ਉਹਨਾਂ ਲਈ ਵੀ ਅਸੀਂ ਅਲੱਗ-ਅਲੱਗ ਇੱਕ ਤਰ੍ਹਾਂ ਨਾਲ ਗਰੁੱਪ ਪ੍ਰੋਵਾਈਡ ਕੀਤੇ ਨੇ ਮੈਂਬਰਾਂ ਨੂੰ। ਜਿਹੜੇ ਮੈਂਬਰ ਬਾਹਰ ਨਹੀਂ ਜਾ ਸਕਦੇ, ਉਹ ਇਕੱਲਾ ਪੈਕਿੰਗ ਦਾ ਕੰਮ ਕਰਨਗੇ। ਪੂਰਾ ਹਨੀ ਦੀ ਪੈਕਿੰਗ ਹੋ ਗਈ, ਸਟਿੱਕਰ ਹੋ ਗਿਆ, ਇਦਾਂ ਦਾ ਬੈਠ ਕੇ ਕੰਮ ਕਰਨਗੇ। ਜਿਹੜੇ ਮੈਂਬਰ ਜਾ ਕੇ ਬਾਹਰ ਜਿਵੇਂ ਸਰਸ ਮੇਲਾ ਹੋ ਗਿਆ ਜਾਂ ਕਿਤੇ ਮੇਲੇ ਲੱਗਦੇ ਆ, ਉੱਥੇ ਜਾ ਸਕਦੇ ਆ, ਉਹਨਾਂ ਨੂੰ ਅਸੀਂ ਉੱਥੇ ਭੇਜਦੇ ਆ। ਜਿਹੜੇ ਮੈਂਬਰਾਂ ਨੇ ਜਾ ਕੇ ਆਪਦੇ ਡਿਪਾਰਟਮੈਂਟ ਲਈ ਕੋਈ ਹੋਰ ਡਾਕੂਮੈਂਟ ਲਈ ਕੰਮ ਕਰਨਾ, ਉਹ ਮੈਂਬਰ ਉਹ ਕੰਮ ਕਰਦੇ ਨੇ। ਇਸ ਤਰ੍ਹਾਂ ਮੈਂਬਰਾਂ ਦੇ ਹਿਸਾਬ ਨਾਲ ਹੀ ਸਾਰਾ ਕੁਝ ਅਸੀਂ ਚਲਾਉਂਦੇ ਆ ਚੀਜ਼ਾਂ।
ਤੁਸੀਂ ਇੰਨੀ ਅਣਮੁੱਲੀ ਜਾਣਕਾਰੀ ਦਿੱਤੀ, ਇੰਨਾ ਟਾਈਮ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you sir.